ਟਰਬੂਲੈਂਸ ਕੀ ਹੈ ਤੇ ਕਿਉਂ ਹੁੰਦਾ ਹੈ, ਕੀ ਇਹ ਜਾਨਲੇਵਾ ਹੈ? ਆਓ ਜਾਣਦੇ ਹਾਂ ਸਾਰੇ ਇਹਨਾਂ ਅਹਿਮ ਸਵਾਲਾਂ ਦੇ ਜਵਾਬ। ਸਿੰਗਾਪੁਰ ਏਅਰਲਾਈਨਜ਼ ਦੀ ਲੰਡਨ ਸਿੰਗਾਪੁਰ ਉਡਾਣ ਟਰਬੂਲੈਂਸ ਵਿੱਚ ਫਸ ਗਈ ਸੀ, ਜਿਸ ਕਾਰਨ ਇੱਕ ਤਿਹੱਤਰ ਸਾਲ ਬ੍ਰਿਟਿਸ਼ ਨਾਗਰਿਕ ਦੀ ਮੌਤ ਹੋ ਗਈ ਤੇ ਕਰੀਬ ਤੀਹ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਟਰਬੂਲੈਂਸ ਕਾਰਨ ਫਲਾਈਟ ਨੂੰ ਆਪਣਾ ਰਾਹ ਬਦਲ ਕੇ ਬੈਂਕਾਕ ਵਿੱਚ ਉਤਰਨਾ ਪਿਆ। ਇੱਕ ਯਾਤਰੀ ਨੇ ਦੱਸਿਆ ਕਿ ਜਿਸ ਕਿਸੇ ਨੇ ਵੀ ਸੀਟ ਬੈਲਟ ਨਹੀਂ ਬੰਨ੍ਹੀ ਹੋਈ ਸੀ, ਉਹ ਜਾ ਕੇ ਛੱਤ ਨਾਲ ਵੱਜਿਆ। ਇੱਕ ਹੋਰ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚ ਕਈ ਲੋਕਾਂ ਦੇ ਸਿਰ ਉੱਤੇ ਵੀ ਸੱਟ ਲੱਗੀ ਹੈ। ਸਿੰਗਾਪੁਰ ਏਅਰਲਾਈਨ ਨੇ ਕਿਹਾ ਹੈ ਕਿ ਉਡਾਣ ਦੇ ਮਿਆਂਮਾਰ ਦੇ ਉੱਪਰ ਅਚਾਨਕ ਬਹੁਤ ਜ਼ਿਆਦਾ ਟਰਬੂਲੈਂਸ ਮਹਿਸੂਸ ਕੀਤਾ ਗਿਆ। ਕੰਪਨੀ ਨੇ ਇਸ ਡਰਾਉਣੇ ਅਨੁਭਵ ਲਈ ਆਪਣੇ ਗਾਹਕਾਂ ਤੋਂ ਮਾਫ਼ੀ ਮੰਗੀ ਹੈ। ਉਡਾਣ ਵਿੱਚ ਸਭ ਤੋਂ ਜ਼ਿਆਦਾ ਯਾਤਰੀ ਆਸਟ੍ਰੇਲੀਆ ਦੇ ਸਨ, ਜਦਕਿ ਤਿੰਨ ਜਾਣੇ ਭਾਰਤੀ ਵੀ ਸਨ। ਇਸ ਘਟਨਾ ਵਿੱਚ ਇੱਕ ਤਿਹੱਤਰ ਸਾਲਾ ਬਜ਼ੁਰਗ ਬ੍ਰਿਟਿਸ਼ ਨਾਗਰਿਕ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਮੌਤ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਹੋਈ ਹੈ। ਬੁੱਧਵਾਰ ਦੀ ਸਵੇਰ ਇੱਕ ਦੂਜੇ ਜਹਾਜ਼ ਵਿੱਚ ਇੱਕ ਸੌ ਤਰਤਾਲੀ ਯਾਤਰੀ ਅਤੇ ਕਰਿਊ ਮੈਂਬਰ, ਜੋ ਕਿ ਗੰਭੀਰ ਜ਼ਖਮੀ ਨਹੀਂ ਸਨ, ਉਹਨਾਂ ਨੂੰ ਬੈਂਕਾਕ ਤੋਂ ਸਿੰਗਾਪੁਰ ਲਿਆਂਦਾ ਗਿਆ। ਉਣਾਸੀ ਮੁਸਾਫਿਰ ਅਤੇ ਛੇ ਕਰਿਊ ਮੈਂਬਰ ਅਜੇ ਵੀ ਬੈਂਕਾਕ ਵਿੱਚ ਹਨ ਅਤੇ ਆਪਣੀਆਂ ਸੱਟਾਂ ਲਈ ਇਲਾਜ ਕਰਵਾ ਰਹੇ ਹਨ। ਸਿੰਗਾਪੁਰ ਏਅਰਲਾਈਨ ਦੇ ਜਹਾਜ਼ ਦਰਜੇਬੰਦੀ ਮੁਤਾਬਿਕ ਸਭ ਤੋਂ ਸੁਰੱਖਿਅਤ ਜਹਾਜ਼ ਮੰਨੇ ਜਾਂਦੇ ਹਨ। ਪਿਛਲੇ ਚੌਵੀ ਸਾਲਾਂ ਦੌਰਾਨ ਵਾਪਰਿਆ ਪਹਿਲਾ ਜਾਨਲੇਵਾ ਇਹ ਹਾਦਸਾ ਹੈ। ਆਓ ਸਮਝੀਏ ਕਿ ਟਰਬੂਲੈਂਸ ਕਿਉਂ ਖਤਰਨਾਕ ਹੁੰਦਾ ਹੈ, ਇਹ ਕੀ ਹੁੰਦਾ ਹੈ ਅਤੇ ਵਧਦੀ ਗਰਮੀ ਨਾਲ ਇਸ ਦਾ ਕੀ ਰਿਸ਼ਤਾ ਜੋੜਿਆ ਜਾ ਰਿਹਾ ਹੈ। ਰਾਇਲ ਏਅਰ ਫੋਰਸ ਦੇ ਸਾਬਕਾ ਅਫਸਰ ਦੀ ਰਿਪੋਰਟ ਮੁਤਾਬਿਕ ਜ਼ਿਆਦਾਤਰ ਟਰਬੂਲੈਂਸ ਬੱਦਲਾਂ ਵਾਲੇ ਖੇਤਰ ਵਿੱਚ ਹੁੰਦਾ ਹੈ, ਜਿੱਥੇ ਹਵਾ ਦਾ ਆਪ ਮੁਹਾਰਾਪਣ ਜਹਾਜ਼ ਨੂੰ ਅਚਾਨਕ ਉੱਚਾ ਨੀਵਾਂ ਕਰ ਦਿੰਦਾ ਹੈ। ਹਵਾ ਕਾਰਨ ਜਹਾਜ਼ ਵਿੱਚ ਆਈ ਇਸ ਅਚਾਨਕ ਹਲਚਲ ਨੂੰ ਹੀ ਟਰਬੂਲੈਂਸ ਕਿਹਾ ਜਾਂਦਾ ਹੈ। ਇੱਕ ਹੋਰ ਤਰ੍ਹਾਂ ਦੇ ਟਰਬੂਲੈਂਸ ਵਿੱਚ ਬੱਦਲ ਤਾਂ ਮੌਜੂਦ ਨਹੀਂ ਹੁੰਦੇ। ਇਹ ਜ਼ਿਆਦਾ ਖਤਰਨਾਕ ਹੁੰਦਾ ਹੈ, ਪਰ ਕਿਉਂਕਿ ਇਸ ਦਾ ਪਤਾ ਲਗਾਉਣਾ ਮੁਸ਼ਕਿਲ ਹੁੰਦਾ ਹੈ। ਕ੍ਰੈਨਫੀਲਡ ਯੂਨੀਵਰਸਿਟੀ ਵਿੱਚ ਐਵੀਏਸ਼ਨ ਅਤੇ ਇਨਵਾਇਰਨਮੈਂਟ ਦੇ ਐਸੋਸੀਏਸ਼ਨ ਪ੍ਰੋਫੈਸਰ ਗਾਈ ਗ੍ਰੇਟਨ ਮੁਤਾਬਿਕ ਇਸ ਕਿਸਮ ਦਾ ਟਰਬੂਲੇਸ਼ਨ ਅਕਸਰ ਜੈੱਟ ਸਟਰੀਮ, ਹਵਾ ਦੀ ਨਦੀ ਦੇ ਨਜ਼ਦੀਕ ਹੁੰਦਾ ਹੈ। ਆਮ ਤੌਰ ਤੇ ਇਹ ਚਾਲੀ ਤੋਂ ਸੱਠ ਹਜ਼ਾਰ ਫੁੱਟ ਦੀ ਉਚਾਈ ਉੱਤੇ ਪਾਇਆ ਜਾਂਦਾ ਹੈ। ਜੈੱਟ ਸਟਰੀਮ ਦੇ ਨੇੜੇ ਹਵਾ ਦੀ ਗਤੀ ਵਿੱਚ ਸੌ ਮੀਲ ਪ੍ਰਤੀ ਘੰਟਾ ਦਾ ਫਰਕ ਹੋ ਸਕਦਾ ਹੈ। ਉਹ ਕਹਿੰਦੇ ਹਨ ਕਿ ਤੇਜ਼ ਅਤੇ ਹੌਲੀ ਹਵਾ ਵਿਚਲਾ ਘਰਸ਼ਣ ਟਰਬੂਲੈਂਸ ਦੀ ਵਜ੍ਹਾ ਬਣਦਾ ਹੈ। ਜੇ ਤੁਸੀਂ ਯੂਰਪ ਤੋਂ ਉੱਤਰੀ ਅਮਰੀਕਾ ਜਾ ਰਹੇ ਹੋ ਤਾਂ ਇਸ ਤੋਂ ਬਚਣਾ ਮੁਸ਼ਕਿਲ ਹੈ। ਕੀ ਟਰਬੂਲੈਂਸ ਖਤਰਨਾਕ ਹੁੰਦਾ ਹੈ? ਗਾਈ ਗ੍ਰੇਟਨ ਮੁਤਾਬਿਕ ਹਵਾਈ ਜਹਾਜ਼ ਬੁਰੇ ਤੋਂ ਬੁਰਾ ਟਰਬੂਲੈਂਸ ਬਰਦਾਸ਼ਤ ਕਰਨ ਲਈ ਤਿਆਰ ਕੀਤੇ ਗਏ ਹੁੰਦੇ ਹਨ। ਉਹ ਕਹਿੰਦੇ ਹਨ ਕਿ ਇਸ ਗੱਲ ਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ ਕਿ ਟਰਬੂਲੈਂਸ ਕਿਸੇ ਜਹਾਜ਼ ਨੂੰ ਤਬਾਹ ਕਰ ਦੇਵੇ। ਲੇਕਿਨ ਇਹ ਜਹਾਜ਼ ਦਾ ਕੋਈ ਭਲਾ ਵੀ ਨਹੀਂ ਕਰਦਾ। ਇਸੇ ਕਾਰਨ ਪਾਇਲਟ ਇਸ ਤੋਂ ਬਚਦੇ ਹਨ ਜਾਂ ਟਰਬੂਲੈਂਸ ਵਾਲੇ ਖੇਤਰ ਤੋਂ ਹਲਕਾ ਮੋੜ ਕੱਟ ਲੈਂਦੇ ਹਨ। ਮੁਸਾਫਰਾਂ ਨੂੰ ਸੀਟ ਬੈਲਟ ਬੰਨ੍ਹ ਕੇ ਰੱਖਣ ਲਈ ਕਿਹਾ ਜਾਂਦਾ ਹੈ। ਉਡਾਣ ਖੇਤਰ ਦੇ ਮਾਹਿਰਾਂ ਮੁਤਾਬਿਕ ਲੱਖਾਂ ਉਡਾਣਾਂ ਦੀ ਤੁਲਨਾ ਵਿੱਚ ਟਰਬੂਲੈਂਸ ਕਾਰਨ ਸੱਟਾਂ ਲੱਗਣਾ ਅਤੇ ਮੌਤ ਦੁਰਲੱਭ ਹੈ। ਪਾਇਲਟ ਟਰਬੂਲੈਂਸ ਦਾ ਕਿਵੇਂ ਮੁਕਾਬਲਾ ਕਰਦੇ ਹਨ? ਪਾਇਲਟਾਂ ਨੂੰ ਉਡਾਣ ਭਰਨ ਤੋਂ ਪਹਿਲਾਂ ਇਸ ਸੰਬੰਧੀ ਵਿਸ਼ੇਸ਼ ਪੇਸ਼ੀਨਗੋਈਆਂ ਦਿੱਤੀਆਂ ਜਾਂਦੀਆਂ ਹਨ, ਜਿਸ ਵਿੱਚ ਮੌਸਮ ਸੰਬੰਧੀ ਜਾਣਕਾਰੀ ਵੀ ਹੁੰਦੀ ਹੈ। ਆਪਣੇ ਰਸਤੇ ਦੀ ਯੋਜਨਾ ਬਣਾਉਂਦੇ ਸਮੇਂ ਉਹ ਇਸ ਜਾਣਕਾਰੀ ਦਾ ਅਧਿਐਨ ਕਰ ਸਕਦੇ ਹਨ। ਇਸ ਦਾ ਮਤਲਬ ਹੈ ਕਿ ਇਹ ਬੱਦਲਾਂ ਵਿੱਚ ਬਿਜਲੀ ਦੇ ਤੂਫਾਨਾਂ ਤੋਂ ਬਚਾਅ ਕਰ ਸਕਦੇ ਹਨ। ਲੇਕਿਨ ਸਾਫ਼ ਹਵਾ ਵਿਚਲੀ ਹਲਚਲ ਤੋਂ ਬਚਾਅ ਕਰਨਾ ਮੁਸ਼ਕਿਲ ਹੈ। ਉਹਨਾਂ ਦੇ ਸਾਹਮਣੇ ਜਾ ਰਿਹਾ ਜਹਾਜ਼ ਵੀ ਉਹਨਾਂ ਨੂੰ ਦੱਸ ਸਕਦਾ ਹੈ ਕਿ ਅੱਗੇ ਹਲਚਲ ਹੈ। ਪਾਇਲਟ ਜਾਂ ਤਾਂ ਇਹਨਾਂ ਖੇਤਰਾਂ ਵਿੱਚ ਜਾਣ ਤੋਂ ਬਿਲਕੁਲ ਹੀ ਪਰਹੇਜ਼ ਕਰਦੇ ਹਨ ਜਾਂ ਫਿਰ ਜਹਾਜ਼ ਨੂੰ ਹਲਚਲ ਵਾਲੀ ਉਚਾਈ ਤੋਂ ਥੱਲੇ ਲੈ ਆਉਂਦੇ ਹਨ। ਜਹਾਜ਼ ਦੇ ਕਰਿਊ ਨੂੰ ਵੀ ਇਸ ਹਲਚਲ ਨਾਲ ਨਜਿੱਠਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਯਾਤਰੀ ਕੀ ਕਰ ਸਕਦੇ ਹਨ? ਯਾਤਰੀਆਂ ਨੂੰ ਕਿਹਾ ਜਾਂਦਾ ਹੈ ਕਿ ਉਹ ਸੀਟ ਬੈਲਟ ਨੂੰ ਬੰਨ੍ਹ ਕੇ ਰੱਖਣ ਅਤੇ ਕੋਈ ਭਾਰੀ ਵਸਤੂ ਖੁੱਲ੍ਹੀ ਨਾ ਰੱਖਣ। ਪਾਇਲਟ ਤਾਂ ਸਾਰੀ ਉਡਾਣ ਦੇ ਦੌਰਾਨ ਹੀ ਪੱਟੀ ਬੰਨ੍ਹ ਕੇ ਰੱਖਣ ਦੀ ਸਲਾਹ ਦਿੰਦੇ ਹਨ, ਕਿਉਂਕਿ ਹਲਚਲ ਦਾ ਕੁਝ ਪਤਾ ਨਹੀਂ ਹੁੰਦਾ ਕਿੱਥੇ ਮਿਲ ਜਾਵੇ।